ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਅਮ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਇਸ ਵੇਲੇ ਤੁਹਾਨੂੰ ਦੋ ਝੋਟੀਆਂ ਵਿਖਾਉਣ ਲੱਗੇ ਆ ਝਾਮਕੇ ਨਗਰ ਦੇ ਵਿੱਚੋਂ, ਇੱਕ ਸੂਈ ਸਵਾਈ ਬਿਲਕੁਲ ਤਾਜੀ ਤੇ ਸੱਜਣੋ ਇੱਕ ਸੂਣ ਨੂੰ ਤਿਆਰ ਆ ਝੋਟੀ। ਲੋਡ ਤੇ ਲੇਖਾ ਜੋਖਾ ਜਿਹੜਾ ਵੀ ਹੋਇਆ ਉਹ ਸਾਰਾ ਭਰਾ ਤੋਂ ਪੁੱਛ ਲੈਂਦੇ ਆ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਨੀਲੀ ਰਾਵੀ।
ਆਹ ਦੇਖੋ ਬੱਚਾ ਵੀ ਤੁਹਾਨੂੰ ਵਿਖਾਤਾ ਤੇ ਬਾਕੀ ਮੰਨ ਲਓ ਵੀ ਨੀਲੀ ਰਾਵੀ ਦਾ ਪੱਖ ਜਿਵੇਂ ਭਰਾ ਰਾਂ ਨੇ ਦੱਸਿਆ ਵੀ ਦੋਨੇ ਹੀ ਰੱਖਦੀਆਂ। ਆਜੋ ਸੂਈ ਤੋਂ ਸ਼ੁਰੂ ਕਰਦੇ ਆਂ, ਫਿਰ ਤੁਹਾਨੂੰ ਗੱਭਣ ਵੀ ਤੋਰ ਕੇ ਵਿਖਾਉਣੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ।
ਨਾਂ ਤੇ ਐਡਰੈਸ ਆਪਣਾ ਇੱਥੋਂ ਦਾ ਦੱਸੀਏ ਭੈਣਾਂ ਭਰਾਵਾਂ ਨੂੰ।
ਨਾਮ ਮੇਰਾ ਗੁਰਪ੍ਰੀਤ ਸਿੰਘ, ਪਿੰਡ ਆਪਣਾ ਝਾਮਕੇ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ।
ਨੰਬਰ ਮੇਰੇ ਵੀਰ ਦਾ?
ਨੰਬਰ ਨੜਿਨਵੇਂ ਇੱਕ ਤਰਤਾਲੀ ਸਤਾਰਾਂ ਨੌ ਤੇਈ।
ਇੱਕ ਵਾਰੀ ਹੋਰ ਕਰ ਦਈਏ ਰਿਪੀਟ।
ਨੜਿਨਵੇਂ ਇੱਕ ਤਰਤਾਲੀ ਸਤਾਰਾਂ ਨੌ ਤੇਈ।
ਤੇ ਵਪਾਰ ਦਾ ਕੰਮ ਆ।
ਹਾਂ, ਵਪਾਰ ਦਾ ਕੰਮ।
ਤੇ ਆਹ ਝੋਟੀ ਤੋਂ ਜੇ ਗੁਰਪ੍ਰੀਤ ਸ਼ੁਰੂ ਕਰੀਏ ਤਾਂ ਵੀਰੇ ਇਹ ਸੂਆ ਕਿਹੜਾ ਸੂਈ ਆ?
ਇਹ ਝੋਟੀ ਦੂਜਾ ਸੂਆ ਸੂਈ ਜੇ।
ਠੀਕ ਆ।
ਅਹ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ।
ਚਾਰ ਤੋਂ ਪੰਜ ਦਿਨਾਂ ਦੀ ਸੂਈ ਆ, ਸੂਆ ਦੂਜਾ।
ਦੂਜਾ ਸੂਆ ਸੂਈ ਆ।
ਠੀਕ ਆ, ਅੱਖਾਂ ਦੋਨਾਂ 'ਚ ਜਵਾਬ ਪੂਰੇ ਹੈਗੇ ਆ, ਹਨਾ?
ਹਾਂ, ਦੋਨਾਂ 'ਚ ਹੈਗੇ ਵਧੀਆ ਵਧੀਆ। ਹਾਂ, ਦੋਨਾਂ 'ਚ ਹੈਗੇ।
ਓਕੇ ਰਿਪੋਰਟ ਆ, ਨੀਲੀਆਂ ਹੀ ਆ।
ਓਕੇ ਰਿਪੋਰਟ ਹੈ ਪੂਰੀ।
ਤੇ ਮਗਰਲੇ ਪੈਰਾਂ ਤੇ ਵੀ ਚਿੱਟੇ ਵਾਲ ਹੈਗੇ ਆ।
ਆ ਹੈਗੇ ਆ।
ਠੀਕ, ਹੁਣ ਇਹਦੇ ਕੋਲੇ ਫਿਰ ਦੁੱਧ ਕਿੰਨਾ ਕਾ?
ਦੁੱਧ ਇਹਦੇ ਕੋਲ ਹੈਗਾ ਗਿਆਰਾਂ ਕਿਲੋ ਬੋਲਾ।
ਠੀਕ ਆ, ਮੰਨ ਲਾ ਵੀ ਹੁਣ ਗਿਆਰਾਂ ਕਿਲੋ ਹੈਗਾ, ਜਿਹੜਾ ਮਰਜ਼ੀ ਆ ਜੇ।
ਹਾਂ, ਗਿਆਰਾਂ ਕਿਲੋ ਹੈਗਾ ਕੰਡੇ ਵਾਲਾ, ਦਸ ਕਿਲੋ ਦੀ ਕੋਈ ਧਾਰ ਬਣਾ ਮਾਰੇ ਅਗਲੇ ਘਰ ਦੀ ਦੀ ਗਰੰਟੀ ਦਸ ਕਿਲੋ ਦੀ।
ਦਸ ਕਿਲੋ ਦੀ ਫੁੱਲ ਗਾਰੰਟੀ ਆ, ਅਗਲਾ ਆਪਦੇ ਘਰੇ ਜਾ ਕੇ ਚੋਲੇ।
ਹਾਂ, ਆਪਦੇ ਘਰੇ ਜਾ ਕੇ ਚੋਲੇ। ਇੱਥੇ ਕੋਈ ਆਊਗਾ ਗਿਆਰਾਂ ਹੀ ਬਣਾਵਾਂਗੇ, ਗਿਆਰਾਂ ਤੋਂ ਵੱਧ ਬਣਾਵਾਂਗੇ, ਘੱਟ ਨਾ ਹੋਊਗਾ।
ਓਕੇ, ਠੀਕ ਆ, ਚੋਣ ਚਾਨ ਨੂੰ ਐਨ ਵਧੀਆ ਪੋਲੀ।
ਚੋਣ ਇੱਕ ਨੰਬਰ, ਆਪਾਂ ਵੀਡੀਓ ਤੇ ਧਾਰਾਂ ਮਾਰ ਕੇ ਚਵਾਈ ਕਰਕੇ ਵਿਖਾਵਾਂਗੇ।
ਅੱਛਾ, ਲਿਆ ਫਿਰ ਕੱਢ ਬਾਹਰ ਜੇ ਧਾਰਾਂ ਵਿਖਾਉਣ।
ਹਾਂ, ਬੱਚਾ ਲਾ ਕੇ ਚਵਾ ਕੇ ਰੀਹ ਨਾਲ ਵਿਖਾਵਾਂਗੇ, ਬਾਲਟੀ ਰੀਹ ਨਾਲ।
ਠੀਕ ਆ, ਆਹ ਵੇਖੋ ਸੱਜਣੋ, ਹਾਂ ਪੂਰ ਛਿੱਟੇ ਦਾ ਪਤਾ ਲੱਗ ਜਾਂਦਾ, ਨਾੜ ਗੰਢ ਪੂਰ ਛਿੱਟਾ।
ਅਗਲੇ ਨੂੰ ਇੰਨਾ ਤਸੱਲੀ ਹੋ ਜਾਂਦੀ ਦੂਰ ਨੇੜੇ ਆਏ ਨੂੰ। ਹਾਂ,
ਬੱਚਾ ਕੱਟਾ ਕਿ ਕੱਟੀ?
ਕੱਟਾ ਕੱਟਾ ਹੋਵੇ।
ਲਓ ਵੀ ਸੱਜਣੋ ਮਗਰ ਆ ਗਿਆ ਕੱਟਾ ਤੇ ਕਿੰਗਰੇ ਵਾਲਾ ਸਿੰਗ ਆ। ਸਿੰਗ ਦੋਨੇ ਹੀ ਇੱਕੋ ਜਿਹੇ ਆ ਕਰਮਾਂ ਵਾਲੀ ਨੂੰ ਲੱਗੇ ਹੋਏ। ਤੇ ਬਾਕੀ ਲੇਵੇ ਭਾਂਡੇ ਦੀ ਬੜੀ ਸਾਫ ਸੁਥਰੀ ਆ। ਬਾਕੀ ਹੁਣ ਹੀ ਵੇਖੀ ਆ ਤੁਰਦੀ, ਤੁਸੀਂ ਵੀ ਚੈੱਕ ਕਰ ਲਓ। ਥਣ ਚਵਾਈ ਵਾਲਾ, ਵਿਰਲ ਵਿਰਲ ਚੰਗੀ।
ਥਣ ਬੜਾ ਕੱਢਦੀ ਪਸੂਗੇ।
ਠੀਕ ਆ,
ਥਣ ਤੇ ਇੱਕ ਨੰਬਰ ਚਵਾਈ ਬਹੁਤ ਜ਼ਿਆਦੀ ਪੋਲੀ ਲੱਗੀ ਹੈ।
ਓਕੇ। ਪਹਿਲਣ ਦਾ ਦੁੱਧ ਦਾ ਪੁੱਛਿਆ ਸੀ?
ਹਾਂ, ਪਹਿਲਾਂ ਨੇ ਦੁੱਧ ਦਿੱਤਾ ਬਾਰਾਂ ਕਿਲੋ।
ਫਿਰ ਚੰਗਾ ਦੁੱਧ ਪਾਊਗੀ ਕਰਮਾਂ ਵਾਲੀ, ਹਨਾ?
ਹਾਂ, ਦੁੱਧ ਚੌਦਾਂ ਕਿਲੋ ਦੇ ਦੂ ਝੋਟੀ ਵਧੀਆ ਰੰਗ ਲਈ।
ਹਾਂ, ਪੱਕੇ ਲੇਵੇ ਦੀ ਆ, ਹਨਾ?
ਹਾਂ, ਦਿਖਾਵਾ ਤੇ ਹੁਣ ਵੀ ਜਿਹੜਾ ਚੌਦਾਂ ਪੰਦਰਾਂ ਕਿਲੋ ਦਾ ਹੈਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਹਾਂ, ਜਿਹੜਾ ਚੋ ਕੇ ਉਸ ਲਈ ਮਿਲਣਾ ਆਪਾਂ।
ਠੀਕ ਆ। ਲੈ ਚੱਲ ਫਿਰ ਛੱਡ ਕੇ ਬੱਚਾ ਇਹਦੇ ਕੋਲੇ ਹਨਾ, ਕਰਾ ਦੇ ਇਹਦੀਆਂ ਧਾਰਾਂ ਚੈੱਕ।
ਹਾਂ,
ਸੱਜਣੋ, ਐਨ ਨਾ ਜਿਵੇਂ ਕਹਿੰਦੇ ਸਿੰਗਾਂ ਤੋਂ ਪੈਰਾਂ ਤੱਕ ਝੋਟੀ ਪੂਰੀ ਚੰਗੀ ਆ ਤੇ ਚੰਗੇ ਵਾਧੇ ਵਾਲੀ ਝੋਟੀ ਆ, ਕੋਈ ਐ ਨਹੀਂ ਹੈਗਾ ਵੀ ਨਿੰਦਣ ਯੋਗ ਆ।
ਬੇਬਾਲੀ ਹੁੰਦੀ।
ਹਾਂ, ਘਰੇ ਖੜੀ ਵੀ ਜਚੂਗੀ।
ਬਾਕੀ ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ, ਪੂਰੀ ਐ ਠੰਡੀ ਸੀਲ
ਠੀਕ ਆ, ਪੂਰੀ ਹੈ ਨਾ, ਵੀ ਵਾਸਤਾ ਹੀ ਕੋਈ ਨਹੀਂ।
ਬੱਚਾ ਛੱਡ।
ਵੇਖੋ ਸੱਜਣੋ ਕੁਆਲਿਟੀ ਲੇਵੇ ਭਾਂਡੇ ਦੀ। ਤੇ ਬਾਕੀ ਗੁਰਪ੍ਰੀਤ ਕਹਿੰਦਾ ਵੀ ਤੁਹਾਨੂੰ ਧਾਰਾ ਵੀ ਅੱਜ ਚੈੱਕ ਜ਼ਰੂਰ ਕਰਾਵਾਂਗੇ ਕਿ ਕਿਸੇ ਦੂਰ ਨੇੜ ਵਾਲੇ ਭੈਣ ਭਰਾ ਨੂੰ ਖਰੀਦਣੀ ਸੌਖੀ ਹੋ ਜਾਂਦੀ ਆ, ਭੂਰ ਛਿੱਟੇ ਨਾੜ ਗੰਢ ਦਾ ਪਤਾ ਲੱਗ ਜਾਂਦਾ।
ਆ ਬਾਜੀ ਮੈਂ
ਮਗਰ ਕੱਟਾ ਆ ਗਿਆ ਸੱਜਣੋ ਤੇ ਸਿੰਗ ਆ ਗਿਆ, ਜਿਵੇਂ ਕਹਿੰਦੇ ਹੁੰਦੇ ਨਾ ਕਿੰਗਰੇ ਵਾਲਾ। ਤੇ ਬਾਕੀ ਜੇ ਕੋਲੇ ਆ ਕੇ ਵੇਖੋਗੇ ਝੋਟੀ ਪਸੰਦ ਆਊਗੀ। ਬਾਕੀ ਇਹਦਾ ਅੰਜ ਵਾਲਾ ਕਿਹੜੇ ਏਰੀਏ 'ਚ ਇਹ ਜਾਂਦੀ ਹੈ ਕਰਮਾਂ ਵਾਲੀ, ਕਿੱਥੇ ਇਹਦਾ ਦੁੱਧ ਲਿਖਿਆ, ਕਿੱਥੇ ਇਹਦੇ ਭਾਗਾਂ 'ਚ ਦਾਣਾ ਪਾਣੀ ਲਿਖਿਆ, ਉੱਥੇ ਇਹਨੇ ਚਲੀ ਜਾਣਾ ਹੁੰਦਾ ਸੱਜਣੋ। ਤੇ ਆਜੋ ਪਸਮ ਲੈਣ ਦਿਓ, ਫਿਰ ਆਪਾਂ ਤੁਹਾਨੂੰ ਇਹਦੀਆਂ ਦੋ ਦੋ ਧਾਰਾਂ ਜਿਹੜੀਆਂ ਉਹ ਵੀ ਚੈੱਕ ਕਰਾਉਂਦੇ ਆ। ਪਸਮਾ ਜਿਹੜਾ ਝੋਟੀ ਨੇ ਕਰ ਲਿਆ ਤੇ ਵੀਰ ਨੇ ਜਿਵੇਂ ਤੁਹਾਨੂੰ ਦੱਸਤਾ ਸੀ ਨਾ ਵੀ ਪਸਮਾ ਕੇ ਥਣ ਬੜਾ ਕੱਢਦੀ, ਪਤਾ ਨਹੀਂ ਕਿੱਥੋਂ ਲੈ ਆਉਂਦੀ ਐਡਾ ਐਡਾ ਥਣ, ਤੇ ਉਹੀ ਗੱਲ ਆ। ਆ ਹੁਣ ਮੈਂ ਤੁਹਾਨੂੰ ਜ਼ੂਮ ਕਰਤਾ, ਨੇੜੇ ਨਹੀਂ ਜਾਂਦਾ। ਇਹ ਆਹ ਵੇਖੋ ਚਾਰਾਂ ਥਣਾਂ ਦਾ ਮੰਨ ਲਓ ਵੀ ਧਾਰਾਂ ਜਿਹੜੀਆਂ ਤੁਹਾਨੂੰ ਚੈੱਕ ਕਰਾਉਣੇ ਆ। ਵੇਖੋ ਥਣ ਕੱਢਿਆ ਕੱਟੀ ਨੇ, ਸੂਆ ਦੂਜਾ, ਤੇ ਅਗਲੇ ਥਣਾਂ ਦੀ ਚਵਾਈ ਜਿਹੜੀ ਇਹ ਕਰੋ ਚੈੱਕ ਹੁਣ ਤੁਸੀਂ। ਇਹ ਆਹ ਵੇਖੋ ਕੋਈ ਭੂਰ ਛਿੱਟਾ, ਕੋਈ ਨਾੜ ਗੰਢ, ਐਨ ਮੱਛੀ ਮੋਟਰ ਵਰਗੀ ਚਵਾਈ ਆ ਕਰਮਾਂ ਵਾਲੀ ਦੀ। ਮੈਂ ਨਾ ਚੋਣ ਲੱਗਿਆ ਤਾਂ ਭਾਊ ਨੀਂਦ ਆਉਂਦੀ ਹਨਾ, ਵੀ ਲਹਿਰ ਵੱਜਦੀ ਆ।
ਪੂਰੀ ਪੂਰੀ। ਇੱਕ ਮਿੰਟ ਤੋਂ ਪਹਿਲਾਂ ਮੈਂ ਚੋ ਕੇ ਉੱਠ ਪਊਗਾ।
ਠੀਕ ਆ, ਮਗਰਲਿਆਂ ਚ ਵੀ ਮਾਰਦੇ ਮੇਰਾ ਭਰਾ ਧਾਰਾ। ਲਓ ਵੀ ਸੱਜਣੋ, ਬੇਫਿਕਰ ਹੋ ਜਾਓ, ਝੋਟੀ ਘਰੇ ਰੱਖਣ ਵਾਲੀ ਆ ਕਰਮਾਂ ਵਾਲੀ।
ਦੁੱਧ ਵਾਲੀ
ਹਾਂ, ਚੀਜ਼ ਚੰਗੀ ਆ ਤੇ ਚਵਾ ਲਿਓ ਤਾਂ ਜਮਾਂ ਹੀ ਫਿਰ ਓਕੇ ਰਿਪੋਰਟ ਆ। ਤੇ ਆਜੋ ਹੁਣ ਆਪਾਂ ਇਹਦਾ ਜਿਹੜਾ ਰੇਟ ਭਰਾ ਹਰੀ ਕੀ ਰੱਖਦੇ ਉਹਦਾ ਲੇਖਾ ਜੋਖਾ।
ਤੋਰ ਕੇ ਦਿਖਾ ਜਿਹੜੀ ਮਾੜੀ ਤੋਰ। ਇੱਕ ਦੀ ਤੋੜ ਕੇ ਵਿਖਾ ਦਈਏ ਫੇਰ ਕੀ।
ਹਾਂ, ਕੋਈ ਗੱਲ ਨਹੀਂ। ਹਾਂਜੀ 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 ਜ਼ਰੂਰ ਵੀਰੇ। ਸੱਜਣੋ, ਇੱਕ ਵਾਰੀ ਤੁਹਾਨੂੰ ਵੀਰ ਹਰੀ ਕਹਿੰਦੇ ਪਸਮਾ ਕੇ ਬੱਚਾ ਲਾ ਕੇ ਆਪਾਂ ਤੋਰ ਚੈੱਕ ਕਰਾਈਏ, ਲੇਵੇ ਭਾਂਡੇ ਦਾ ਕਿਹੋ ਜਿਹਾ ਥਣ ਲੇਵਾ ਬਣਾਉਂਦੀ ਆ ਉਹ ਵਿਖਾ ਦਈਏ।
ਆ ਜਾ।
ਵੇਖੋ ਕਿਆ ਬਾਤ, ਜਿਵੇਂ ਪਹਿਲਾਂ ਗੱਲਬਾਤ ਕੀਤੀ ਸੀ ਨਾ ਗੁਰਪ੍ਰੀਤ ਨੇ, ਥਣ ਬਹੁਤ ਸੋਹਣਾ ਕੱਢਦੀ ਹੈ ਤੇ ਵਾਕਿਆ ਹੀ ਸੱਜਣੋ ਥਣ ਬਹੁਤ।
ਪਹਿਲਾਂ ਬੱਚਾ ਤਾਂ ਨਹੀਂ ਲਾਇਆ, ਕਈ ਕਹਿ ਦਿੰਦੇ ਦੁੱਧੋਂ ਰੋਕੀ ਆ, ਇਸ ਕਰਕੇ ਵਿਖਾਏ ਵੀ ਥਣ ਐ ਖਾਲੀ ਆ।
ਹਾਂ, ਨਹੀਂ ਸਿਆਣੀ ਗੱਲ ਆ। ਹਾਂ, ਨਹੀਂ ਨਹੀਂ ਵਧੀਆ ਗੱਲ ਆ ਵੀਰੇ, ਅਗਲੇ ਨੂੰ ਆਪਾਂ ਹਾਂ, ਫਿਰ ਅਗਲਾ ਕਹਿੰਦਾ ਜੇ ਬੱਚਾ ਪਹਿਲਾਂ ਲਾਇਆ ਤੇ ਪਸਮੀ ਖੜੀ ਆ, ਵੀ ਇਹ ਨਾ ਹੋਵੇ ਤੜਕੇ ਚੋਈ ਨਾ ਹੋਵੇ।
ਟਾਈਮ ਬਸ ਬਸ, ਤਾਂ ਕਰਕੇ ਆਪਾਂ ਆਪਣੀ ਛੇ ਵਜੇ ਦੀ ਚਵਾਈ ਆ ਸਵੇਰੇ।
ਠੀਕ ਆ, ਧੰਨਵਾਦ ਧੰਨਵਾਦ ਧੰਨ। ਤੇ ਗੁਰਪ੍ਰੀਤ ਕਿੰਨੇ ਦੀ ਦੇ ਦਈਏ ਫਿਰ ਵੀਰੇ?
ਮੁੱਲ ਕਰਨ ਦੇ ਲੋਕੀ ਹੋਣੇ ਹੋਈ ਆ ਡੇਢ ਡੇਢ ਹੀ ਕਰੀ ਜਾਂਦੇ, ਤੁਹਾਨੂੰ ਪਤਾ ਬਾਜ਼ਾਰ ਕਿਸ ਤਰ੍ਹਾਂ ਦਾ
ਹਾਂਜੀ ਵੀਰੇ, ਬਹੁਤ ਮੁੱਲ ਆ।
ਆ। ਤੇ
ਆਪਾਂ ਚੱਲ ਦੋ ਰੁਪਈਏ ਲੈਣੇ ਤੇ ਆਪਾਂ ਤਾਂ ਆਪਦਾ ਕਿੱਲਾ ਤੋਰਨਾ ਹਨਾ।
ਆ ਮੁੱਲ ਕਰ ਲਈਏ ਇੱਕ ਪੰਦਰਾਂ, ਇੱਕ ਪੰਜ ਦੀ ਝੋਟੀ ਦੇ ਦਈਏ।
ਠੀਕ ਆ, ਮੁੱਲ ਕਰ ਦਈਏ ਇੱਕ ਪੰਦਰਾਂ ਤੇ ਇੱਕ ਪੰਜ ਦੀ ਝੋਟੀ ਦੇ ਦਈਏ ਹਨਾ,
ਆ ਉਹ ਚੋਂ ਪੰਜ ਹਜ਼ਾਰ ਛੋਟ ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ ਦੇ ਦਈਏ।
ਆ ਪੂਰੇ ਲੱਖ ਦੀ।
ਤੇ ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ ਮਾੜਾ ਮੋਟਾ ਕਿਰਾਏ ਭਾੜੇ ਜੋਗਾ ਹੋ ਜੂ ਹਿਸਾਬ ਕਿਤਾਬ ਕਿ ਨਹੀਂ ਹੁੰਦਾ ਹੁਣ?
ਦੋ ਹਜ਼ਾਰ ਹੋਰ ਛੋਟ ਕਰ ਦਾਂਗੇ।
ਅਠਾਨਵੇਂ ਹਜ਼ਾਰ ਦੀ।
ਆ
ਹੁਣ ਤਾਂ ਯਾਰ ਚੰਗੀ ਆ, ਕਿਸੇ ਨੂੰ ਕੋਈ ਮਾੜੀ ਨਹੀਂ।
ਆ ਦੋ ਹਜ਼ਾਰ ਅਠਾਨਵੇਂ ਹਜ਼ਾਰ ਦੀ ਪੂਰੀ ਝੋਟੀ।
ਨਹੀਂ ਹੁਣ ਤਾਂ ਯਾਰ ਬਾਕੀ ਕੱਲ ਮੰਡੀਆਂ ਮੁੰਡੀਆਂ ਦੇ ਬਾਜ਼ਾਰ ਵੇਖੇ ਆ।
ਬਾਕੀ ਤੁਹਾਨੂੰ ਪਤਾ ਤੁਸੀਂ ਆਉਂਦੇ ਜਾਂਦੇ ਵੀਡੀਓ ਬਣਾਉਂਦੇ ਜੇ ਸਾਰੇ।
ਹਾਂ, ਨਹੀਂ ਚੰਗੀ ਆ,
ਆ ਦੁੱਧ ਗਿਆਰਾਂ ਕਿਲੋ ਆਪਣੇ ਘਰ ਕੋਈ ਕੰਡੇ ਤੋੜ ਕੇ ਖੜੇ, ਆਦੀ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਖੜੇ।
ਸਵਾ ਸਵਾਦ ਵਾਲੀ ਗੱਲ, ਓਕੇ ਰਿਪੋਰਟ ਝੋਟੀ ਆ। ਤੇ ਗੱਭਣ ਦਾ ਕੀ ਹਿਸਾਬ ਆ?
ਗੱਬਾ ਇਹ ਦੂਜਾ ਸੂਆ ਸੂਈ ਨਹੀਂ ਸੋਹਣੀ ਜੇ ਝੋਟੀ।
ਠੀਕ ਆ, ਕੱਢ ਲਿਆ ਇਹਨੂੰ ਵੀ ਬਾਹਰ।
ਇਹਦਾ ਇਹਦਾ ਇੱਕ ਹਫਤਾ ਬਾਕੀ ਜੇ ਹਲੇ।
ਅੱਛਾ, ਇੱਕ ਹਫ਼ਤਾ ਇਹਦਾ ਬਾਕੀ ਪਿਆ, ਦੂਜਾ ਸੂਆ।
ਹਾਂ, ਇਹਨੇ ਇੱਕ ਹਫਤਾ ਖੜ ਲੈਣਾ ਹਲੇ, ਦੂਜਾ ਸੂਆ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਜਮਾ।
ਮੈਂ ਨਾ ਓਕੇ ਐ, ਥਣਾ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੈ।
ਲਓ ਵੀ ਸੱਜਣੋ, ਥਣਾ ਦੀ ਭਾਰ ਪਿੱਛੇ ਦੀ ਵੀਰ ਕਹਿੰਦਾ ਗਾਰੰਟੀ, ਸੂਆ ਦੂਜਾ ਸੂੰਦੀ ਆ, ਹਫ਼ਤਾ ਪਿਆ ਹਜੇ।
ਇੱਕ ਹਫਤਾ ਲੈ ਹਲੇ ਪੂਰਾ ਇਹਨੇ।
ਹਾਂ, ਤੇ ਬਾਕੀ ਪਲੀ ਸਾਂਭੀ ਚੰਗੀ ਆ।
ਬਾਕੀ ਉਹ ਚਾਰੂ ਚੂਰੂ ਚੰਗੀ ਆ, ਬੜੀ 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 ਸਾਂਭੀ ਬਹੁਤ ਰੀਹ ਨਾ ਕਿਸੇ ਦੇ।
ਹਾਂ, ਓਕੇ ਓਕੇ। ਤਲਿਆਰੇ ਦੀ ਔਲ ਕਰਦੀ ਆ, ਸੰਗਲ ਸੁੰਗਲ ਪਾਏ ਹੁੰਦੇ ਨਾ।
ਔਰ ਕਰਦੀ ਔਰ ਕਰਦੀ ਲਿਆ। ਹਾਂ, ਸੰਗਲ ਪਾਏ ਆ ਤੇ ਧਲਿਆਰਾ ਜਿਹਾ ਆਪਾਂ ਪਾਇਆ ਤੇ ਉਹਦਾ ਕਰਕੇ।
ਓਕੇ ਓਕੇ ਓਕੇ। ਲਓ ਵੀ ਸੱਜਣੋ, ਬਾਕੀ ਸਫਾਈਆਂ ਸਫੂਈਆਂ ਚੰਗੀਆਂ, ਬੈਠੀ ਸੀਗੀ ਜਦੋਂ ਆਏ ਆ ਤੇ ਭਾਰ ਵੱਲੋਂ ਤੇ ਥਣਾ ਵੱਲੋਂ ਵੀਰ ਨੇ ਕਹਿਤਾ ਵੀ ਗਾਰੰਟੀ ਆ। ਓਕੇ ਰਿਪੋਰਟ ਝੋਟੀ ਆ, ਦੋ ਨੰਬਰ ਵਾਲੀ ਵੀ ਨੀਲੀ ਰਾਵੀ ਚ ਆ ਗਈ। ਇਹਦਾ ਫਿਰ ਰੇਟ?
ਰੇਟ ਇਹਦਾ ਭਾਵੇਂ ਇੱਕ ਵੀਹ ਪੰਜੀ ਜੋ ਮਰਜ਼ੀ ਕਰ ਲਈਏ, ਹਾਂ ਨਾ ਇੱਕ ਪੰਜ ਦੀ ਦੇ ਦਾਂਗੇ।
ਠੀਕ ਆ ਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ, ਇੱਕ ਪੰਜ ਦੇ ਦਾਂਗੇ, ਬਾਕੀ ਮਾਂ ਤਨ ਕਰਦਾ ਕੋਈ ਵੀਰ ਭਰਾ ਫੋਨ ਲਾਵੇ।
ਬਾਕੀ ਇੱਕ ਪੰਜ ਚੋਂ ਜਿਹੜਾ ਫੋਨ ਲਾਊਗਾ ਉਹਨੂੰ ਵੀ ਪਿਆਰ ਮੁਹੱਬਤ ਕਰ ਦਿਆਂਗੇ ਵੀ ਕਿਰਾਇਆ ਭਾੜਾ ਹਨਾ।
ਹਾਂ, ਪਿਆਰ ਹੋਰ ਕੋਈ ਗੱਲ ਨਹੀਂ ਕਰਦਾ ਮਾਂ ਤਨ ਆਹ ਕਿਰਾਇਆ ਭਾੜਾ ਛੱਡ ਦਾਂਗੇ ਕੋਈ।
ਬਾਕੀ ਵਿਰਲ ਵੁਰਲ ਚੰਗੀ ਹੈ ਕੱਟੀ ਦੀ।
ਹਾਂ, ਝੋਟੀ ਬਣੂ ਬੜੀ ਹਲੇ।
ਹਾਂ, ਹਜੇ ਸੂਲ ਨਾਲ ਲੇਵਾ ਲਾ ਦੇਣਾ ਇਹਨੇ।
ਹਾਂ, ਹਲੇ ਬਹੁਤ ਬਣੂਗੀ ਹਲੇ ਤੇ ਵੱਟ ਕੱਢ ਦੂਗੀ ਬਾਂਦੀ ਬਾਂਦੀ ਤੇ ਉਹ ਚਾਰੂ ਚੂਰੂ ਵੀ ਬੜੀ ਆ, ਠੰਡੀ ਸੀਲ, ਕੋਈ ਗੱਲ ਹੀ ਨਹੀਂ।
ਨਹੀਂ ਨਹੀਂ, ਵਾਕਿਆ ਹੀ ਚੰਗੀ। ਠੀਕ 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 ਆ, ਧੰਨਵਾਦ ਵੀਰੇ, ਧੰਨਵਾਦ। ਸੱਜਣੋ, ਇਹ ਦੋ ਜਾਨਵਰ ਐ ਤਸੱਲੀ ਨਾਲ ਤੁਹਾਨੂੰ ਵਿਖਾਤੇ ਆ ਝਾਮਕੇ ਨਗਰ ਦੇ ਵਿੱਚ। ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।